ਵੀਰ ਜੀ, ਮੈਂ ਪਿੰਡ ਮਾਦਪੁਰ ਤੋਂ ਹਾਂ।
ਉੱਚੀ ਬੋਲੋ।
ਅਸੀਂ ਬਹੁਤ ਲਹੂਰਾਂ ਦੇ ਨਾਲ ਆ ਕੰਮ ਸ਼ੁਰੂ ਕੀਤਾ ਸੀਗਾ। ਮੇਰੇ ਜਵਾਕਾਂ ਨੇ, ਮੇਰੇ ਭਤੀਜਿਆਂ ਨੇ ਮਸਾਂ ਆਹ ਕੁਛ ਇਕੱਠਾ ਕੀਤਾ ਸੀਗਾ। ਆਹ ਕਿਸੇ ਨੇ ਦੇਖ ਲਓ, ਆ ਕੀ ਬਣਾਤਾ ਸਾਡਾ ਜੀ। ਆਹ ਸੱਤ ਘੱਟੋ ਘੱਟ ਸੱਤ ਲੱਖ ਰੁਪਈਆ ਅਸੀਂ ਕਿਸ਼ਤ ਭਰਨੀ ਆ, ਲੋਨ ਲਿਆ ਸੀਗਾ। ਆਹ ਦੇਖ ਲਓ ਜੀ, ਆ ਆ ਆ ਕੁਝ ਸਾਡੇ ਨਾਲ ਹੋ ਰਿਹਾ। ਆ ਦੇਖੋ ਜੀ, ਮੰਨ ਲਓ ਆ ਸਾਡੀ ਕਮਾਈ ਆ ਜੀ ਜ਼ਿੰਦਗੀ ਦੀ। ਜਵਾਕ ਮੇਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁੱਤੇ ਵਾਂਗੂ ਮਰੀ ਜਾਂਦੇ ਨੇ। ਮੈਂ ਅੱਜ ਮੈਨੂੰ ਅੱਜ ਛੁੱਟੀ ਸੀਗੀ, ਮੈਂ ਵੀ ਅੱਜ ਨਾਲ ਲੱਗਿਆ ਹੋਇਆ ਸੀਗਾ। ਆ ਸ਼ਾਮ ਨੂੰ ਸਾਨੂੰ ਆਹ ਸਿਲਾ ਮਿਲ ਗਿਆ ਜੀ। ਆ ਸਾਡੇ ਮੰਨ ਲਓ ਪਿੰਡਾਂ ਦੇ ਹਾਲਾਤ ਨੇ। ਆਂਢ ਗੁਆਂਢ ਦੇ ਮੰਨ ਲਓ ਅਸੀਂ ਨਵਾਂ ਕੰਮ ਸ਼ੁਰੂ ਕੀਤਾ ਸੀਗਾ, ਆ ਆ ਆਹ ਸਾਨੂੰ ਸਿਲਸਿਲਾ ਮਿਲਿਆ। ਆ ਦੇਖੋ ਜੀ, ਜਿਹੜੇ ਤਕੜੇ ਬੰਦੇ ਆ ਨਾ ਜੀ, ਉਹ ਦੇਖੋ ਆ ਉਹਨਾਂ ਨੇ ਕੀ ਕੀਤਾ ਹੈ। ਆ ਸਭ ਕੁਝ ਜਾਲਤਾ ਜੀ ਸਾਡਾ, ਸਭ ਕੁਝ ਜਾਲਤਾ ਜੀ। ਜਿੰਨਾ ਕੁ ਜਿੰਨਾ ਕੁ ਅਸੀਂ ਕਮਾਇਆ ਸੀਗਾ ਜੀ, ਆ ਆ ਸਾਡਾ ਸਭ ਆ ਆ ਮੇਰੇ ਸਾਹਮਣੇ ਪਿਆ ਜੀ। ਆ ਆ ਮੇਰੀ ਕਮਾਈ ਆ ਜੀ। ਆ ਦੋ ਤਿੰਨ ਮਹੀਨੇ ਦੀ ਕਮਾਈ ਆ ਮੇਰਾ।